ਕੇ ਬੋਲੀ ਦਮਦਮੀ ਟਕਸਾਲ ਅਜਨਾਲਾ ਦੇ ਮੁਖੀ। ਦੱਸਦੇ ਕਿ ਉਹਨਾਂ ਕਿਹਾ, ਭਾਈ ਅਮਰੀਕ ਸਿੰਘ ਅਜਨਾਲਾ ਬੋਲੇ ਨੇ ਕਿ ਰੋਮਾ ਦੀ ਬੇਅਦਬੀ ਕਰਨ ਅਤੇ ਕੁੜੀ ਮਾਰਨ ਦੇ ਦੋਸ਼ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਚਿੱਠੀ ਨੂੰ ਲੈ ਕੇ ਭਾਈ ਅਮਰੀਕ ਸਿੰਘ ਅਜਨਾਲਾ ਨੇ ਕਿਹਾ ਕਿ ਬੇਅਦਬੀ ਕਰਨੀ ਸਿੱਖ ਧਰਮ ਦੇ ਵਿੱਚ ਇੱਕ ਜਿਹੜੀ ਹੈ ਬੱਜਰ ਕੁਰਹਿਤ ਹੈ ਅਤੇ ਕੁੜੀ ਮਾਰ ਇੱਕ ਬੱਜਰ ਪਾਪ ਹੈ। ਘਟਨਾ ਵਾਪਰਨ ਤੋਂ ਬਾਅਦ ਬੀਬੀ ਜਗੀਰ ਕੌਰ ਮੈਂਬਰ ਬਣੀ ਅਤੇ ਪ੍ਰਧਾਨ ਵੀ ਬਣੀ। ਜੇਕਰ ਇਹ ਬੱਜਰ ਜਿਹੜਾ ਹੈ ਕੁਰਹਿਤ ਸੀ ਤਾਂ ਫਿਰ ਉਸ ਨੂੰ ਐਸਜੀਪੀਸੀ ਦੀਆਂ ਚੋਣਾਂ ਕਿਉਂ ਲੜਨ ਦਿੱਤਾ ਗਿਆ ਤੇ 2 ਵਾਰ ਪ੍ਰਧਾਨ ਕਿਉਂ ਬਣਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤੇ ਗੱਲ ਇਹ ਹੈ, ਰੋਮਾਂ ਦੀ ਬੇਅਦਬੀ ਕਰਨੀ ਸਿੱਖ ਧਰਮ ਦੇ ਵਿੱਚ ਇੱਕ ਬੱਜਰ ਕੁਰਹਿਤ ਆ, ਕੁੜੀ ਮਾਰ ਇੱਕ ਬੱਜਰ ਪਾਪ ਆ। ਪਰ ਇਹ ਘਟਨਾ ਅੱਜ ਦੀ ਨਹੀਂ, ਬਹੁਤ ਪੁਰਾਣੀ ਆ। ਇਹ ਘਟਨਾ ਬੀਤਣ ਤੋਂ ਬਾਅਦ ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਮੈਂਬਰ ਬਣੀ ਤੇ 2 ਵਾਰ ਉਹਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਅਹੁਦੇਦਾਰੀ ਕੀਤੀ ਹੈ। ਜੇਕਰ ਇਹ ਬੱਜਰ ਕੁਰਹਿਤ ਬੱਜਰ ਪਾਪ ਮੰਨਦੇ ਸੀ ਤਾਂ ਇਹਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਕਿਉਂ ਲੜਨ ਦਿੱਤਾ? ਫਿਰ ਇਹਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਕਿਉਂ ਬਣਾਇਆ? ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਉਹਨਾਂ ਦੇ ਜਥੇਦਾਰਾਂ ਦੀ, ਜਥੇਦਾਰ ਕੌਮ ਦੇ ਜਥੇਦਾਰ ਨੇ, ਉਹ ਇੱਕ ਪਰਿਵਾਰ ਦੇ ਜਥੇਦਾਰ ਆ। ਮਿਸਾਲ ਦੇ ਤੌਰ ਤੇ 1 ਜੂਨ 2015 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ, ਉਹਨਾਂ ਦੇ ਅੰਗ ਪਾੜ ਕੇ ਖਿਲਾਰੇ ਗਏ, ਗੋਲੀ ਕਾਂਡ ਕੀਤਾ ਗਿਆ। ਬਾਦਲ ਪਰਿਵਾਰ ਦੀ ਉਦੋਂ ਸਰਕਾਰ ਸੀ। ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਜਿਨ੍ਹਾਂ ਨੂੰ ਜਥੇਦਾਰ ਮੰਨਦੇ ਆ, ਇਹਨਾਂ ਨੇ ਕਿਸੇ ਨੇ ਵੀ ਦਖਲ ਅੰਦਾਜ਼ੀ ਨਹੀਂ ਕੀਤੀ ਕਿ ਆਪਾਂ ਦਖਲ।